ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 1 ਮੱਝ ਤੁਹਾਨੂੰ ਦਿਖਾਉਣੀ ਹੈ। ਸੂਈ ਸਵਾਈ ਮੱਝ ਆ, ਤਾਜੀ ਸੂਈ ਆ ਤੇ 3 ਗਾਵਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ 'ਚ ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਤੇ ਕੋਈ ਬੱਚੇ ਵਾਲੀ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਕਿਰਪਾ ਤੁਹਾਡੀ।
ਤੇ ਆ ਮੀਂਹ ਮੂੰਹ ਪਈ ਜਾਂਦਾ ਫਿਰ?
ਅੱਜ ਵੀਰ ਜੀ ਝੜੀ ਨੂੰ 5-4 ਦਿਨ ਹੋ ਗਏ ਲੱਗੀ ਨੂੰ, ਅਜੇ ਪਤਾ ਨਹੀਂ ਕਿੰਨਾ ਕੁ ਚਿਰ ਲੱਗਣੀ ਆ।
ਠੀਕ ਹੈ।
ਨਾਲੇ ਵੀਰ ਜੀ ਸਭ ਤੋਂ ਪਹਿਲਾਂ ਤੇ ਆ ਚੈਨਲ ਦੇ ਨਾਲ ਜਿੰਨੇ ਵੀ ਆਪਣੇ ਵੀਰ ਭੈਣ ਭਰਾ ਕੋਈ ਬਾਹਰ ਅੰਦਰ ਬੈਠੇ ਜਿੰਨੇ ਵੀ ਮਤਲਬ ਸੱਜਣ ਮਿੱਤਰ ਆਪਣੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ,
ਤੇ ਜਿੰਨਾ ਵੀ ਵੀਰ ਜੀ ਦੁੱਧ ਦੱਸਾਂਗੇ, ਕੋਈ ਦੁੱਧ ਦਾ ਝੂਠ ਨਹੀਂ ਹੋਏਗਾ।
ਅੱਛਾ,
ਕੋਈ ਲਾਗੇ ਦਾ ਵਾ ਕੋਈ ਦੂਰ ਦਾ, ਮੈਂ ਹਰ ਵੀਡੀਓ 'ਚ ਕਹਿੰਦਾ ਆਪਣੀ ਤਸੱਲੀ ਕਰਕੇ ਚਵਾ ਕੇ ਖੜੇ, ਦੁੱਧ ਵਧੂਗਾ ਘਟਦਾ ਨਹੀਂਗਾ ਜਿੰਨਾ ਦੁੱਧ ਵੀਡੀਓ 'ਚ ਕਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਨਾਮ ਵੀਰ ਜੀ ਆਪਣਾ ਗੁਰਦੀਪ ਸਿੰਘ ਆ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ, ਠੀਕ ਹੈ,
ਹਾਂਜੀ, ਫੋਨ ਨੰਬਰ ਵੀਰ ਜੀ ਆਪਣਾ 7042 118683।
ਠੀਕ ਹੈ ਜੀ, ਠੀਕ।
ਹਾਂਜੀ,
ਚਲੋ ਸ਼ੁਰੂਆਤ ਆ ਤੋਕੜ ਗੱਭਣ ਤੋਂ ਕਰ ਲਈਏ।
ਚਲੋ ਇਹ ਤੋਂ ਕਰਦੇ ਹਾਂ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਵੀਰ ਜੀ 2 ਮਹੀਨਿਆਂ ਤੋਂ ਥੋੜ੍ਹੇ ਦਿਨ ਘੱਟ ਆ, ਚੈੱਕ ਕਰਾਈ ਆ ਤੇ ਉਹ ਮੈਨੂੰ ਡਾਕਟਰ ਤੇ ਗਰੰਟੀ ਦੇ ਗਿਆ ਵੀ ਤੋਕੜ ਗੱਭਣ ਆ।
ਅੱਛਾ ਅੱਛਾ ਅੱਛਾ
ਹਾਂਜੀ, ਤੇ ਦੁੱਧ ਵੀ ਇਹਦੇ ਥੱਲੇ 15 ਕਿੱਲੋ ਆ, ਪਰ ਆਪਾਂ 14 ਕਿੱਲੋ ਦੀ ਗਰੰਟੀ ਲੈ ਕੇ ਦੇਵਾਂਗੇ, ਭਾਵੇਂ ਕੋਈ 3 ਵਾਰੀ ਚੋਲੇ ਆ ਕੇ।
ਅੱਛਾ, ਠੀਕ ਆ। ਉਸ ਤਰ੍ਹਾਂ
ਹਾਂਜੀ, ਕੋਈ ਰੱਸੀ ਨਿਆਣਾ ਨਹੀਂ, ਕੋਈ ਭਾੜਾ ਨਹੀਂ ਪਾਉਣਾ, ਇਦਾਂ ਹੀ ਚੋਣੀ ਆ।
ਚੈੱਕ ਪਾਸ ਦੀ ਪੂਰੀ ਗਰੰਟੀ ਆ ਫਿਰ?
ਹਾਂਜੀ ਹਾਂਜੀ, ਚੈੱਕ ਪਾਸ ਦੀ ਗਰੰਟੀ ਆ।
ਠੀਕ ਹੈ। ਕਿੰਨੇ ਦਿਨਾਂ 'ਚ ਕੋਈ ਚੈੱਕ ਕਰਾ ਲਿਆ ਆਪਣੀ?
ਹਾਂਜੀ, ਚੈੱਕ ਹੁਣ ਹੋ ਹੀ ਗਏ 10 ਦਿਨ, ਭਾਵੇਂ ਅੱਜ ਕਰਾ ਲਏ ਆ ਕੇ, ਜੇ ਕਰਾਉਣੀ ਨਹੀਂ ਤੇ ਅੱਬਲ ਤੇ 15 ਦਿਨ ਠਹਿਰ ਕੇ ਚੈੱਕ ਕਰਾ ਲਏ।
ਅੱਛਾ, 15 ਦਿਨ ਤੱਕ ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ, ਜ਼ਿੰਮੇਵਾਰੀ। ਹਾਂਜੀ
ਕੁਛ ਵੀ ਜਿਹੜਾ ਵਾ 15 ਦਿਨਾਂ ਤੱਕ ਤੁਹਾਡੀ ਆ, ਬਾਅਦ 'ਚ ਫਿਰ ਅਗਲੇ ਦੀ ਜ਼ਿੰਮੇਵਾਰੀ, ਜਿਸ ਤਰ੍ਹਾਂ ਹੁਣ 15 ਮਾਰਚ ਤੱਕ।
ਹਾਂਜੀ ਹਾਂਜੀ, ਕਿਸੇ ਦੀ ਆਪਣੀ ਜ਼ਿੰਮੇਵਾਰੀ। ਹਾਂਜੀ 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 ਹਾਂਜੀ।
ਚਲੋ ਫਿਰ ਤੋਰੋ ਹੈ ਕਰੀ ਨਾ। ਹੁਣ 14 ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, ਗੱਬਣ ਗੱਬਣ ਦੀ ਆ ਜਿਹੜੀ 15 ਤਰੀਕ ਤੱਕ। ਬਾਕੀ ਦੁੱਧ ਤੇ ਤੁਸੀਂ ਇੱਥੋਂ ਆਪਣਾ ਚੋ ਕੇ ਖੜਨਾ, ਦੁੱਧ ਦੀ ਤਸੱਲੀ ਤੁਸੀਂ ਆਪਣੀ ਆਪ ਕਰਨੀ ਆ।
ਨਾ ਨਾ, ਹਵਾ ਕੀ ਲੱਗਦੀ ਇਹ ਸਾਈਡ ਤੋਂ ਲੱਗਦਾ ਹੈ।
ਬਾਕੀ ਗਾਂ ਨੂੰ ਵੀ ਹਵਾਨਾ ਚੰਗਾ। ਚਲੋ ਬੰਦ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਵੀਰ ਜੀ ਹਾਂ ਨਾ 45,000 ਦੀ ਵੈੜ ਦੇ ਦਾਂਗੇ।
ਅੱਛਾ, 45,000 ਦੀ ਦੇ ਦੋਗੇ।
ਹਾਂਜੀ ਹਾਂਜੀ, ਉਹ ਕੋਈ ਨਹੀਂ ਵੀਰ ਜੀ, ਹੋ ਜੂਗਾ ਥੋੜ੍ਹਾ ਬਹੁਤਾ ਮਾਨਤਾਨ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ। ਠੀਕ ਹੈ।
ਹਾਂਜੀ।
ਤੇ ਆ ਜਿਹੜੀ ਜੇ?
ਇਹ ਵੀਰ ਜੀ ਟੀਕਾ ਮੈਂ ਇਹਨੂੰ ਆਪ ਭਰਾਇਆ ਵਾ, ਮੇਰੇ ਕੋਲ ਮੈਂ ਟੀਕੇ ਨੂੰ ਭਰਾਏ ਨੂੰ 10 ਦਿਨ ਹੋ ਗਏ ਅੱਜ, ਤੇ ਦੁੱਧ ਥੱਲੇ ਇਹਦੇ ਜ਼ਿਆਦਾ ਵਾ, ਪਰ ਆਪਾਂ 13 ਲੀਟਰ ਕਵਾਂਗੇ।
ਅੱਛਾ ਅੱਛਾ, ਜਿਹੜਾ ਤਿਉਹਾਰ ਮੌਕੇ ਤੇ।
ਹਾਂਜੀ, ਤਿਆਰ ਕੋ ਦੋ ਟਾਈਮ ਚੋਲੇ ਵੀਰ ਜੀ,
ਤੋਰੋ ਫਿਰ। ਇਹਦਾ ਬੱਚਾ ਨਹੀਂ ਹੈਗਾ ਹਨਾ?
ਬੱਚਾ ਹੈ ਨਹੀਂ ਵੀਰ ਜੀ।
ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ, ਥਣ ਦੇਖ ਸਕਦੇ ਇਹਦੇ। ਆ ਜਾਓ, ਲੈ ਆਓ ਜੀ।
ਵੇਖ ਕੇ ਵੀਰ ਜੀ ਦਿਖਾ ਦਿਓ, ਵਹਿੜ ਆ, ਕੋਈ ਇਹ ਨਾ ਕਵੇ ਵੀ ਸੂਇਆਂ ਚ ਆ, ਇਹ ਵਹਿੜਾ ਵਹਿੜ ਆ।
ਹਾਂਜੀ, ਠੀਕ ਆ, ਠੀਕ ਹੈ, ਲੈ ਜਾਓ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ ਮੁੱਲ ਤੇ ਭਾਵੇਂ ਇਹਨੂੰ 50,000 ਦੀ ਵੇਚਦੀ, ਜਿੱਦਾਂ ਲੋਕ 70,000 80,000 ਮੰਗਣ ਦੇ, ਪਰ ਆਪਾਂ ਹਾਂ ਨਾ 36,000 ਦੀ ਵਹਿੜ ਦੇ ਦਾਂਗੇ।
36,000 ਦੀ।
ਹਾਂਜੀ, ਉਹ 'ਚ ਵੀ ਮਾਣ ਤਾਣ ਕਰ ਦਾਂਗੇ।
ਮੌਕੇ ਤੇ ਮਾਨਤਾਨ ਤੇ ਚਲੋ ਹੋ ਹੀ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਥਾਣ ਦਿਖਾ ਦਿਓ ਇੱਕ ਵਾਰ, ਦੋਹਰਾ ਲੱਗਾ ਜੇ, ਸੂਆ ਵੀ ਦੂਜਾ ਹੋਊਗਾ, ਕੋਈ ਜੇ ਨਹੀਂਗਾ ਵੀ ਇੰਨੇ ਸੂਏ ਹੋਊ ਇੰਨੇ ਸੂਏ ਹੋਊਗੀ।
ਠੀਕ ਹੈ ਜੀ।
ਤੇ ਆਹ ਵੱਛੀ ਪਹਿਲਾਂ ਜੇ, ਹਾਂ ਪਹਿਲਾ ਸੂਆ ਵੱਛੀ ਦਾ ਜੀ ਇਹਦਾ।
ਅੱਛਾ, ਇਹਦਾ ਪਹਿਲਾ ਹੀ ਸੂਆ। ਹੁਣ ਇਹਨੇ ਗਾੜੀ ਦੂਜੇ ਸੂਣਾ।
ਹਾਂਜੀ ਹਾਂਜੀ।
ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ।
ਤੁਹਾਡੇ ਸਾਹਮਣੇ ਜਿਹੜੀ ਹੁਣ ਇੰਨਾ ਦੇਣ ਡਈ ਆ 15-16 ਲੀਟਰ ਦੁੱਧ ਦੇਣ ਡਈ, ਮੈਂ 14 ਕਹਿਣ ਡਿਆ, ਇਹ ਝੜੀ ਕਰਕੇ 14 ਕਿਹਾ ਵਾ ਵੀ ਝੜੀ ਆ, ਉਹਦਾ ਦੁੱਧ 15-16 ਕਿਲੋ ਹੀ ਆ।
ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹੜੀ ਆ ਸੱਜਰ ਆ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਵੱਛਾ ਜੇ, ਕੋਈ ਆਪਣੀ ਸਮਝ ਨਾਲ ਵੇਖ ਲਓ, ਹਫ਼ਤੇ ਦੀ ਸੂਈ ਹੈ ਜਾਂ 10 ਦਿਨਾਂ ਦੀ ਸੂਈ, ਅਸੀਂ ਤੇ ਮੁੱਲ ਲਿਆਂਦੀ ਆ।
ਇਹਦੇ ਮਗਰ ਵੱਛਾ। ਠੀਕ ਆ।
ਦੁੱਧ ਥੱਲੇ ਗਰੰਟੀ ਦਾ 12 ਲੀਟਰ ਹੋਊਗਾ, ਵਧੂਗਾ ਘਟਦਾ ਨਹੀਂ।
ਅੱਛਾ, ਪਰ ਅਜੇ ਦੁੱਧ ਤੇ ਵਾਧੂਗੀ ਨਾ ਹੋਰ।
ਹਾਂਜੀ। ਦੁੱਧੋਂ ਤੇ ਹੁਣ ਵੇਖੋ ਕਿਸੇ ਦੀ ਸੇਵਾ ਤੇ ਹੀ ਆ, ਤੇ ਝੜੀ ਝੁੜੀ ਕਰਕੇ ਤੁਹਾਨੂੰ ਕਿਹਾ ਵੀ 12 ਲੀਟਰ ਦੁੱਧ ਦੇ ਥੱਲੇ।
ਅੱਛਾ, ਤੇਰਾ ਕਿੰਨਾ ਕਰੀ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ ਵੇਖੋ ਇੰਨਾ ਹੀ ਚਵਾਈ ਜੇ ਬੜਾ, ਜੇ ਕੋਈ ਸੇਵਾ ਵਾਲਾ ਮਿਲ ਜੇ 12 ਲੀਟਰ ਦੁੱਧ ਬੜਾ ਵਾ, ਮੁੱਲ ਕਿਤੇ ਕਿੰਨਾ ਗਿਆ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ। ਥਣ ਵਿਖਾ ਦਿਓ ਲਾਗੇ ਤੋਂ।
ਲੈ ਜਾਓ, ਕੋਈ ਨਹੀਂ, ਹੁਣੇ ਤੁਹਾਨੂੰ ਦਿਖਾ ਦਿੰਦੇ ਹਾਂ, ਲੈ ਜਾਓ। ਆ ਜਾਓ, ਲੈ ਆਓ ਜੀ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਹਵਾਨਾ ਗਾਹ ਵੀ ਚੰਗਾ ਹੈਗੀ, ਇਹ ਵੀ ਕ੍ਰੋਸ 'ਚ ਹੀ ਆ। ਅਜੇ ਪਿੱਛੋਂ ਜਿਸ ਤਰ੍ਹਾਂ ਹੀ ਹੈ ਜਿਹੜੇ ਤਾਂ ਝੱਬੂ ਝੁੱਬੂ ਵੀ ਨਹੀਂ ਬਦਲਿਆ ਵੀਰ ਜੀ ਨੇ। ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਸਮਝੋ ਵੀ ਇਹ ਵੀ ਪਹਿਲੇ ਫੋਨ ਤੇ ਡੰਗਰ ਵੇਚਣ ਵਾਲਾ ਕੰਮ ਕਰਨਾ, ਮੁੱਲ ਇਹਦਾ 36,000 ਦੀ ਹਾਂ ਨਾ ਵੈੜ ਦੇ ਦਾਂਗੇ, ਉਹ 'ਚੋਂ ਛੋਟ ਛਾੜ ਹੋ ਜਾਏਗੀ।
ਅੱਛਾ, ਠੀਕ ਹੈ ਜੀ,
ਹਾਂਜੀ, ਕੋਈ ਰੱਸੀ ਨਿਆਣਾ ਨਹੀਂ ਜੇ ਇਹਨਾਂ ਕੋਈ ਕਵੇ, ਕਾਲੀ ਬੂਥੀ ਦੀ ਜਰਸੀ ਹੈ, ਸੂਆ ਪਹਿਲਾ ਵਾ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਬਹੁਤ ਤਗੜਾ
ਤੇ ਚਲੋ ਹੁਣ ਮੱਝ ਵੀ ਦਿਖਾ ਦਈਏ ਨਾ। ਆਹ ਕੱਟਾ ਜੇ ਮੱਝ ਦਾ, ਤਾਜ਼ਾ ਹੀ ਬੱਚਾ, ਪਰ ਬੱਚਾ ਕਾਫੀ ਤਗੜਾ ਹੈ।
ਬੱਚਾ, ਨਾੜੂ ਤੇ ਦੇਖ ਲਓ,
ਠੀਕ ਹੈ।
ਕੱਟਾ ਬਹੁਤ ਤਗੜਾ ਵਾ।
ਬਾਕੀ ਮੱਝ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ, ਹਵਾਨਾ ਚੰਗਾ ਤਿਆਰ ਕੀਤਾ ਇਹਨਾਂ ਨੇ ਥੱਲੇ। ਲੈ ਜਾਓ ਜੀ। ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ?
ਵੀਰ ਜੀ ਸੂਈ ਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਜੀ।
4-5 ਦਿਨ ਹੋਏ ਆ ਸੂਈ ਨੂੰ ਹਲੇ। ਤੇ ਥੱਲਿਓਂ ਇੱਕ ਵਾਰੀ ਦੇਖ ਸਕਦੇ ਆ ਆਪਾਂ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਸਫਾਈ ਆ। ਥੋੜਾ ਡਰਦੀ ਡਰਦੀ ਆ ਸਾਡੇ ਤੋਂ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਹੈ। ਥੋੜਾ ਪਸ਼ੂ ਡਰ ਜਾਂਦਾ ਕਈ ਵਾਰੀ ਬਾਹਰਲੇ ਬੰਦੇ ਤੋਂ। ਬਾਕੀ ਆਹ ਦੇ ਸਾਰੇ ਥਣ ਚੰਗੇ ਲੱਗੇ ਆ ਤੇ ਹਵਾਨਾ ਵੀ ਚੰਗਾ ਲੱਗਾ ਇਹਦੇ ਕੋਲ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ ਮੁੱਲ ਤੇ ਬਾਜ਼ਾਰ ਦੇ ਹਿਸਾਬ ਨਾਲ ਭਾਵੇਂ 85,000 ਦੀ ਵੇਚਦੀ ਹੈ, ਪਰ ਪਹਿਲੇ ਫੋਨ ਤੇ ਡੰਗਰ ਵੇਚਣੇ ਆ, ਇਹ 71,000 ਦੀ ਹਾਂ ਨਾ ਦੇ ਦੇਣੀ ਆ ਪਹਿਲੇ ਫੋਨ ਤੇ, ਭਾਵੇਂ ਕੋਈ ਵਪਾਰੀ ਭਰਾ ਲੈ ਜੇ ਤੇ ਭਾਵੇਂ ਕੋਈ ਘਰ ਵਾਲਾ ਲੈ ਜੇ।
ਹਾਂਜੀ। ਅੱਛਾ,
ਧਾਰ ਭੂਰ ਛੱਟਾ ਥਣਾਂ ਦੀ ਸਾਡੀ ਗਰੰਟੀ ਆ।
ਦੁੱਧ ਕਿੰਨਾ ਕੁ ਚਵਾਈ ਜਾਊਗੀ?
9 ਕਿਲੋ ਜੇ ਮੌਕੇ ਤੇ ਬੋਲਾ ਵਾ, ਭਾਵੇਂ 10 ਵੀ ਹੋਏ, ਆਪਾਂ 9 ਕਹਿੰਦੇ ਆ।
ਅੱਛਾ,
ਤੇ ਇਹ ਆ ਵੀ ਦੁੱਧ 12 ਲੀਟਰ ਕਰੂਗੀ। ਮਹੀਂ ਨੇ ਲੱਪਾ ਲਾਇਆ ਜੇ, ਮਹੀਂ ਕੋਈ ਛੋਟੀ ਨਹੀਂ ਗੀ, ਮਹੀਂ ਚੰਗੀ ਪੱਧਰੇ ਕੱਦ ਦੀ ਆ।
ਹਾਂਜੀ ਹਾਂਜੀ।
ਹਾਂਜੀ, ਸੂਆ ਤੀਜਾ ਜੀ,
ਬਾਕੀ ਇਹ ਆ ਵੀ ਬੱਚਾ ਵੀ ਕਾਫੀ ਪਲਿਆ ਵਾ ਜਿਹੜਾ ਮੱਝ ਦੇ ਹਿਸਾਬ ਨਾਲ।
ਬੱਚਾ ਜ਼ਿਆਦਾ ਪਲਿਆ, ਉਹਦੇ ਕਰਕੇ ਥੋੜੇ ਲੱਪਾ ਲਾ ਗਈ ਲੱਗਦੀ ਆ।
ਹਾਂਜੀ, ਮੱਝ ਦੇ ਹਿਸਾਬ ਨਾਲ ਬੱਚਾ ਚਲੋ ਜ਼ਿਆਦਾ ਪਲਿਆ ਵਾ।
ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੇ ਜੀ।